ਐਸਐਸਪੀ ਸਾਹਿਬ ਅਮਨੀਤ ਕੌਂਡਲ ਆਈਪੀਐਸ ਜੀ ਵੱਲੋਂ ਅ, ਇਸ ਵਾਰੀ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਬੜੀ ਵੱਡੇ ਪੱਧਰ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਡਰਾਈਵ ਸਟਾਰਟ ਕੀਤੀ ਗਈ ਹੈ, ਜਿਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਅ, ਸਾਰੇ ਸ਼ਹਿਰ ਦੇ ਵਿੱਚ ਅ, ਨਾਕਾਬੰਦੀਆਂ ਕਰਵਾਈਆਂ ਗਈਆਂ ਔਰ ਗਸ਼ਤ ਪਾਰਟੀਆਂ ਜਿਹੜੀਆਂ ਸਾਡੀਆਂ ਅ, ਵੱਖ-ਵੱਖ ਏਰੀਆ ਦੇ ਵਿੱਚ ਗਸ਼ਤ ਕਰ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਅੱਜ ਅ, ਗੁਰਦੁਆਰਾ ਕਿਲ੍ਹਾ ਮੁਬਾਰਕ ਦੇ ਉੱਪਰ, ਜਿਹੜਾ ਹੈਗਾ ਕਾਫੀ ਉੱਚਾ ਹੈ ਸਾਰੇ ਸ਼ਹਿਰ ਦੇ ਨਾਲ ਬਣਿਆ ਹੋਇਆ, ਇੱਥੇ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਅਸੀਂ ਦੂਰਬੀਨਸ ਵੀ ਦਿੱਤੀਆਂ ਹੋਈਆਂ, ਇੱਕ ਅਸੀਂ ਡਰੋਨ ਵੀ ਜਿਹੜਾ ਹੈਗਾ ਉਡਾਇਆ ਹੋਇਆਗਾ, ਤਾਂ ਜੋ ਜਿਹੜੇ ਲੋਕ ਛੱਤਾਂ ਦੇ ਉੱਪਰ ਜਿਹੜੇ ਆਪਣੀਆਂ ਦੇ ਉੱਪਰ ਪਤੰਗਬਾਜ਼ੀ ਕਰ ਰਹੇ ਆ ਕਿ ਉਹ ਚਾਈਨਾ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਹੇ, ਔਰ ਸੈਕੰਡਲੀ ਵੱਡੇ ਵੱਡੇ ਜਿਹੜੇ ਡੀਜੇ ਲਗਾ ਕੇ ਉਹ ਜਿਹੜਾ ਜ਼ਿਆਦਾ ਹੁੱਲੜਬਾਜ਼ੀ ਤਾਂ ਨਹੀਂ ਕਰ ਰਹੇ। ਇਹਨਾਂ ਸਾਰੀਆਂ ਚੀਜ਼ਾਂ ਦੀ ਅਸੀਂ ਨਿਗਰਾਨੀ ਰੱਖ ਰਹੇ ਹਾਂ।
ਸਰ, ਕੰਪਲੇਂਟ ਵੀ ਆਈਆਂ ਕੋਈ?
ਹਾਂ, ਹੁਣ ਤੱਕ ਨਹੀਂ ਕੰਪਲੇਂਟ ਨਹੀਂ। ਡਰੋਨ ਦੇ ਰਾਹੀਂ ਅਸੀਂ ਇੱਕ ਦੋ ਜਗ੍ਹਾ ਹੁਣ ਸਾਨੂੰ ਅ, ਸ਼ੱਕ ਹੋਇਆ ਸੀ, ਉੱਥੇ ਜਿਹੜੀ ਹੈ ਕਿ ਸਾਡੀ ਇੱਕ ਅਸੀਂ ਸਪੈਸ਼ਲ ਟੀਮਾਂ ਬਣਾਈਆਂ ਗਈਆਂ, ਜਿਹੜੇ ਅਸੀਂ ਸਾਨੂੰ ਇੱਥੋਂ ਡਰੋਨ ਤੇ ਜਾਂ ਦੂਰਬੀਨ ਦੇ ਰਾਹੀਂ ਕਿਤੋਂ ਪਤਾ ਲੱਗਦਾ ਹੈਗਾ, ਸਾਨੂੰ ਡਾਊਟ ਹੁੰਦਾ ਹੈਗਾ ਵੀ ਉੱਥੇ ਚਾਈਨਾ ਡੋਰ ਦੀ ਵਰਤੋਂ ਹੋ ਰਹੀ ਹੈ ਜਾਂ ਛੱਤ ਦੇ ਉੱਪਰ ਕੋਈ ਹੁੱਲੜਬਾਜ਼ੀ ਹੋ ਰਹੀ ਹੈ, ਤਾਂ ਜਿਹੜੀਆਂ ਸਾਡੀਆਂ ਸ਼ਹਿਰ ਦੇ ਵਿੱਚ ਸਪੈਸ਼ਲ ਟੀਮਸ ਬਣਾਈਆਂ ਹੋਈਆਂ ਨੇ ਥਾਣੇ ਵਾਈਜ਼, ਉਹ ਸਾਡੀ ਟੀਮ ਨੂੰ ਅਸੀਂ ਤੁਰੰਤ ਉੱਥੇ ਭੇਜਦੇ ਹਾਂ। ਸਾਨੂੰ ਅੱਜ ਦੋ ਜਗ੍ਹਾ ਸ਼ੱਕ ਪਿਆ ਸੀਗਾ ਵੀ ਉਹ ਚਾਈਨਾ ਡੋਰ ਦੀ ਵਰਤੋਂ ਕਰ ਰਹੇ ਆ, ਤਾਂ ਉਸ ਜਗ੍ਹਾ ਤੇ ਜਿਹੜੀ ਸਪੈਸ਼ਲ ਟੀਮਾਂ ਅਸੀਂ ਭੇਜੀਆਂ ਗਈਆਂ, ਜਿਨ੍ਹਾਂ ਨੇ ਜਾ ਕੇ ਚੈੱਕ ਕੀਤਾ। ਚੈੱਕ ਕਰਨ ਤੇ ਜਿਹੜੀ ਸੀ ਉਹ ਪਾਂਡਾ ਡੋਰ ਪਾਈ ਗਈ ਹੈਗੀ, ਚਾਈਨਾ ਡੋਰ ਨਹੀਂ ਸੀਗੀ। ਜਿਸ ਕਰਕੇ ਇਸ ਤਰ੍ਹਾਂ ਅਸੀਂ ਜਿਹੜਾ ਅ, ਸਾਰੀ ਪੂਰੀ ਨਿਗਰਾਨੀ ਰੱਖ ਰਹੇ ਹਾਂ।
ਸਰ, ਪਿਛਲੇ ਅ, ਸਾਲਾਂ ਦੇ ਮੁਕਾਬਲੇ ਇਸ ਵਾਰ ਹਾਦਸਿਆਂ 'ਚ ਵੀ ਕਮੀ ਆਈ ਹੈ, ਕਿਉਂਕਿ ਡਰਾਈਵ ਪੁਲਿਸ ਨੇ ਕਾਫੀ ਚਲਾਈ ਹੈ, ਬਠਿੰਡਾ ਪੁਲਿਸ ਨੇ ਮਾਮਲੇ ਵੀ ਬਹੁਤ ਦਰਜ ਕੀਤੇ ਹੈ।
ਬਿਲਕੁਲ ਜੀ, ਸਾਡੇ ਵੱਲੋਂ ਕਾਫੀ ਅ, ਸਮਾਂ ਪਹਿਲਾਂ ਜਿਹੜੀ ਇਹਦੇ ਚਾਈਨਾ ਡੋਰ ਦੇ ਅਗੇਂਸਟ ਡਰਾਈਵ ਸਟਾਰਟ ਕੀਤੀ ਗਈ ਸੀ, ਉਹਦੇ ਰਿਜ਼ਲਟ ਵੀ ਬਹੁਤ ਅੱਛੇ ਆਏ ਆ। ਅਸੀਂ ਲੋਕਾਂ ਨੂੰ ਅ, ਚਾਈਨਾ ਡੋਰ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਵੀ ਕਰਵਾਇਆਗਾ ਔਰ ਜਿਹੜਾ ਹੈਗਾ ਮਾਤਾ ਪਿਤਾ ਨੂੰ ਵੀ ਅਸੀਂ ਆਪੋ ਆਪਣੇ ਬੱਚਿਆਂ ਨੂੰ ਜਿਹੜਾ ਅਵੇਅਰ ਕਰਨ ਦੇ ਲਈ ਅਪੀਲ ਕੀਤੀਆਂ ਸੀ, ਅਪੀਲਸ ਕੀਤੀਆਂ ਸੀਗੀਆਂ ਕਿ ਆਪੋ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਚਾਈਨਾ ਡੋਰ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਜਾਵੇ। ਇਹਨਾਂ ਗੱਲਾਂ ਦਾ ਕਾਫੀ ਅੱਛਾ ਰਿਜ਼ਲਟ ਆਇਆ ਜੀ।
ਸਖਤੀ ਦਾ ਰਿਜ਼ਲਟ ਹੈ ਜੀ।
ਬਿਲਕੁਲ ਜੀ, ਸਾਡੇ ਵੱਲੋਂ ਸਖਤੀ ਵੀ ਕੀਤੀ ਜਾ ਰਹੀ। ਮੈਂ ਅੱਜ ਵੀ ਸਾਰੇ ਜਿਹੜੀ ਅਪੀਲ ਕਰਦਾਂਗਾ ਵੀ ਅਗਰ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਅ, ਜਾਂ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਸਾਨੂੰ ਕੋਈ ਅ, ਪਾਇਆ ਗਿਆ ਜਾਂ ਕੋਈ ਡੀਜੇ ਲਗਾ ਕੇ ਵੱਡੇ ਪੱਧਰ ਤੇ ਉੱਚੀ ਆਵਾਜ਼ ਦੇ ਵਿੱਚ ਕੋਈ ਹੁੱਲੜਬਾਜ਼ੀ ਕਰਦਾ ਪਾਇਆ ਗਿਆ, ਤਾਂ ਉਹਦੇ ਅਸੀਂ ਜਿਹੜੀ ਖਿਲਾਫ ਅ, ਸ- ਜਿਹੜੇ ਸਖਤ ਐਕਸ਼ਨ ਲੈ ਕੇ ਸਖਤ ਧਾਰਾਵਾਂ ਤਹਿਤ ਪਰਚੇ ਦਰਜ ਕਰਾਂਗੇ।